ਸਰਕਾਰੀ ਕਾਲਜ ਰੋਪੜ ਦੇ ਰੈੱਡ ਰਿਬਨ ਕਲੱਬ ਅਤੇ ਐੱਨ.ਐੱਸ.ਐੱਸ. ਵਲੰਟੀਅਰਾਂ ਨੇ ਹਾਲ ਹੀ ਦੇ ਵਿੱਚ ਸਤਲੁਜ ਦਰਿਆ ਦੇ ਕੰਢੇ ਸਲੱਮ ਏਰੀਏ ਦਾ ਦੌਰਾ ਕੀਤਾ। ਦੌਰੇ ਦਾ ਮੁੱਖ ਮੰਤਵ ਸਥਾਨਕ ਵਸਨੀਕਾਂ ਦੀਆਂ ਸਮੱਸਿਆਵਾਂ ਬਾਰੇ ਜਾਣਕਾਰੀ ਪ੍ਰਾਪਤ ਕਰਨਾ ਅਤੇ ਉਹਨਾਂ ਦੀ ਜ਼ਿੰਦਗੀ ਬਾਰੇ ਜਾਣਕਾਰੀ ਪ੍ਰਾਪਤ ਕਰਨਾ ਸੀ। ਵਲੰਟੀਅਰ ਨੇ ਸਥਾਨਕ ਵਸਨੀਕਾਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਦੇ ਰਹਿਣ ਸਹਿਣ, ਰੁਜ਼ਗਾਰ ਅਤੇ ਬੱਚਿਆਂ ਦੀ ਪੜ੍ਹਾਈ ਸੰਬੰਧੀ ਸਵਾਲ ਪੁੱਛੇ। ਸਰਵੇ ਦੌਰਾਨ ਇਹ ਵੀ ਪਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਕਿਹੜੇ-ਕਿਹੜੀਆਂ ਸਰਕਾਰੀ ਸਹੂਲਤਾਂ ਉਹਨਾਂ ਤੱਕ ਪਹੁੰਚ ਰਹੀਆਂ ਹਨ ਜਾਂ ਨਹੀਂ ਪਹੁੰਚ ਰਹੀਆਂ ਹਨ। ਵਲੰਟੀਅਰ ਨੇ ਪੁੱਛਿਆ ਕਿ ਕਿੰਨੇ ਬੱਚੇ ਸਕੂਲ ਜਾਂਦੇ ਹਨ ਅਤੇ ਸਿੱਖਿਆ ਪ੍ਰਾਪਤ ਕਰ ਰਹੇ ਹਨ। ਇਸ ਸਰਵੇ ਤੋਂ ਬਾਅਦ ਵਲੰਟੀਅਰ ਨੇ ਉੱਥੋਂ ਦੇ ਵਸਨੀਕਾਂ ਨੂੰ ਵਿਸ਼ਵਾਸ ਦਿਲਾਇਆ ਕਿ ਤੁਹਾਡੀ ਸਰਵੇ ਦੀ ਜਲਦ ਹੀ ਇੱਕ ਰਿਪੋਰਟ ਤਿਆਰ ਕਰਕੇ ਹਾਇਰ ਅਥਾਰਟੀ ਤੱਕ ਭੇਜੀ ਜਾਵੇਗੀ।
ਕਿਆ ਦੱਸੋ ਵੀ ਤੁਹਾਨੂੰ ਇੱਥੇ ਰਹਿਣ ਤੇ ਕੀ ਕੀ ਆਉਂਦੀ ਆ?
इधर रहने से क्या फ़ायदा है? मजबूर बंदा आदमी ऐसे ही रह रहा है, मजबूरी वाला। यहाँ कौन सा कोई फ़ायदा थोड़ी नहीं है यहाँ रहने से।
ਹਾਂਜੀ।
यहाँ लैट्रिन पेशाब की परेशानी, यहाँ पानी की दिक्कत की परेशानी यहाँ पे।
ਹਾਂਜੀ, ਜਦੋਂ ਮੀਂਹ ਆਉਂਦਾ ਫਿਰ?
गर्मी हो जाए तो गर्मी में लाइट पंखा कुछ भी नहीं है, बच्चों को गर्मी लगती है, मच्छर लगते हैं।
ਹਾਂਜੀ, ਇਹ ਤਾਂ ਹੈ। ਹਾਂਜੀ, ਨਹੀਂ ਜਦੋਂ ਮੀਂਹ ਆਉਂਦਾ ਫਿਰ?
सारे तो नहीं आंदा आएगा तो ये टपकने लगती है।
ਨਹੀਂ, ਫਿਰ ਤੁਸੀਂ ਕਿੱਥੇ ਰਹਿੰਦੇ ਆ ਮਤਲਬ?
ये झुग्गियों में ही रहते हैं, पानी आता है, हाड़ आ जाती है।
फिर तो ये हो जाती होगी ना ਮੀਂਹ ਬਾਰਿਸ਼?
हाँ।
ਨਹੀਂ, ਉਹ ਕਹਿੰਦੇ ਵੀ ਉਹ ਕਹਿੰਦੇ ਆ ਸਾਰਾ ਪਾਣੀ ਨਾਲ ਮਤਲਬ ਹੋ ਜਾਂਦਾ ਵੀ ਤੁਸੀਂ ਸੜਕ ਤੇ ਜਾਂਦੇ ਆ, ਐਦਾਂ ਵੀ ਆ?
जैसे पिछली बार वो आया था पानी। वो सारा, हाँ, तो पानी आ जाता है तो सड़क किनारे चले जाते हैंगे।
ਅੱਛਾ ਜੀ।
हाँ, पानी भी आता है, साल के साल आ जाता है पानी बरसात में, तो सारे ही निकल जाते हैं झुग्गियों में से, क्योंकि झुग्गियों में जगह ही नहीं रहती है, झुग्गी तो डूब ही जाती है।
ਹਾਂਜੀ।
ਵਲੰਟੀਅਰਾਂ ਨੂੰ ਆਪਣੀ ਸਮਾਜਿਕ ਜ਼ਿੰਮੇਵਾਰੀ ਦਾ ਅਹਿਸਾਸ ਹੋਇਆ ਕਿ ਸਿਰਫ ਅਸੀਂ ਵਿਦਿਆਰਥੀ ਨਹੀਂ ਹਾਂ, ਸਗੋਂ ਸਮਾਜ ਦੀ ਬਿਹਤਰੀ ਲਈ ਕੰਮ ਕਰਨ ਵਾਲੇ ਯੂਥ ਹਾਂ। ਉਹਨਾਂ ਨੇ ਸਮਝਿਆ ਕਿ ਅਸੀਂ ਕਿਵੇਂ ਆਪਣੇ ਛੋਟੇ-ਛੋਟੇ ਯਤਨਾਂ ਨਾਲ ਸਮਾਜ ਵਿੱਚ ਇੱਕ ਪੋਜ਼ਿਟਿਵ ਬਦਲਾਅ ਲਿਆ ਸਕਦੇ ਹਾਂ। ਸਰਵੇ ਦੌਰਾਨ ਵਲੰਟੀਅਰਾਂ ਨੇ ਆਪਣੇ ਸਾਥੀਆਂ ਨਾਲ ਅਤੇ ਉੱਥੇ ਦੇ ਵਸਨੀਕਾਂ ਨਾਲ ਗੱਲਬਾਤ ਕਰਕੇ ਆਪਣੇ ਸਮਾਜਿਕ ਅਤੇ ਕਮਿਊਨੀਕੇਸ਼ਨ ਸਕਿੱਲ ਨੂੰ ਮਜ਼ਬੂਤ ਕੀਤਾ। ਇਹ ਸਰਵੇ ਵਲੰਟੀਅਰਾਂ ਨੂੰ ਸਿਖਾਉਂਦਾ ਹੈ ਕਿ ਸਮਾਜਿਕ ਨਿਆਂ ਸੰਬੰਧੀ ਸਿਰਫ ਗੱਲਾਂ ਕਰਨਾ ਹੀ ਨਹੀਂ, ਸਗੋਂ ਮੈਦਾਨ ਵਿੱਚ ਉਤਰਨਾ ਵੀ ਜ਼ਰੂਰੀ ਹੈ। ਧੰਨਵਾਦ।
ਇਸ ਦੌਰੇ ਦਾ ਮੁੱਖ ਮਕਸਦ ਬੱਚਿਆਂ ਨੂੰ ਉੱਥੋਂ ਦੇ ਲੋਕਾਂ ਦੇ ਨਾਲ ਇੰਟਰੈਕਸ਼ਨ ਕਰਵਾਉਣੀ, ਜਾਣ ਪਹਿਚਾਣ ਕਰਾਉਣੀ, ਕਿ ਬੱਚੇ ਇਹ ਸਮਝ ਸਕਣ ਕਿ ਜਿਹੜੇ ਉਹ ਇੱਥੋਂ ਦਾ ਜੀਵਨ ਬਤੀਤ ਕਰ ਰਹੇ ਨੇ ਤਾਂ ਉਹਨਾਂ ਨੂੰ ਨਿੱਜੀ ਜੀਵਨ ਦੇ ਵਿੱਚ ਕੀ ਕੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹ ਸਮੱਸਿਆਵਾਂ ਜਿਹੜੀਆਂ ਸਹੂਲਤਾਂ ਤੋਂ ਉਹ ਵਾਂਝੇ ਨੇ, ਅਸੀਂ ਉਹ ਸਹੂਲਤਾਂ ਦਾ ਜਿਹੜੀਆਂ ਸੁੱਖ ਆਨੰਦ ਮਾਣ ਰਹੇ ਹਾਂ ਤੇ ਉਹ ਲੋਕ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਉਹਨਾਂ ਨੂੰ ਪੇਸ਼ ਆ ਰਹੀਆਂ ਨੇ। ਜਿਵੇਂ ਉਹਨਾਂ ਦੇ ਆਪਾਂ ਉੱਥੇ ਬੱਚਿਆਂ ਨੇ ਦੌਰੇ ਦੇ ਦੌਰਾਨ ਬੱਚਿਆਂ ਨੇ ਦੇਖਿਆ, ਉਹਨਾਂ ਦੇ ਵਿੱਚ ਰਹਿਣ ਸਹਿਣ ਦਾ ਜਿਹੜਾ ਉਹਨਾਂ ਦਾ ਸਟੇਟਸ ਸੀ, ਉਹ ਸਾਡੇ ਨਾਲੋਂ ਡਾਊਨ ਸੀਗਾ। ਕਿਵੇਂ ਸਮਾਜ ਦੇ ਵਿੱਚ ਉਹਨਾਂ ਨੂੰ ਜਿਹੜਾ ਹੀਨਤਾ ਦੀ ਭਾਵਨਾ ਦੇ ਨਾਲ ਦੇਖਿਆ ਜਾਂਦਾ, ਕਿਵੇਂ ਉਹਨਾਂ ਦੇ ਨਾਲ ਵਿਤਕਰਾ ਕੀਤਾ ਜਾਂਦਾ। ਈਵਨ ਕਿ ਜਿਹੜੀਆਂ ਉੱਥੋਂ ਦੇ ਰਹਿਣ ਵਾਲੇ ਲੋਕ ਸੀ, ਜਿਹਦੇ ਵਿੱਚ ਜ਼ਿਆਦਾਤਰ ਮੈਜੋਰਟੀ ਲੋਕਾਂ ਦੀ ਜਿਹੜੀ ਇਸਤਰੀਆਂ ਦੀ ਸੀਗੀ, ਤਾਂ ਇਸਤਰੀਆਂ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਅਵੇਅਰਨੈਸ ਦੀ ਘਾਟ ਸੀਗੀ, ਨਾ ਤਾਂ ਉਹਨਾਂ ਨੂੰ ਕੋਈ ਆਪਣੇ ਸਰੀਰ ਬਾਰੇ ਕੋਈ ਨੌਲੇਜ ਸੀ ਜਾਂ ਸਰੀਰ ਦੀਆਂ ਸਮੱਸਿਆਵਾਂ ਬਾਰੇ ਕੋਈ ਨੌਲੇਜ ਸੀਗੀ। ਤਾਂ ਇਸ ਦੌਰੇ ਦੇ ਦੌਰਾਨ ਬੱਚਿਆਂ ਨੇ ਉਹਨਾਂ ਦੇ ਵਿੱਚ ਜਾਗਰੂਕਤਾ ਕੈਂਪ ਵੀ, ਜਾਗਰੂਕਤਾ ਵੀ ਜਗਾਈ, ਉਹਨਾਂ ਨੂੰ ਵੱਖ-ਵੱਖ ਜਿਹੜੀਆਂ ਸਰਕਾਰ ਵੱਲੋਂ ਚੱਲ ਰਹੀਆਂ ਸਹੂਲਤਾਂ ਬਾਰੇ ਜਾਣਕਾਰੀ ਦਿੱਤੀ ਤੇ ਨਾਲ-ਨਾਲ ਬੱਚਿਆਂ ਨੇ ਇਸ ਦੌਰੇ ਦੇ ਦੌਰਾਨ ਉਹਨਾਂ ਦੇ ਵਿੱਚ ਆਪਣੇ ਸਰੀਰ ਦੀ ਸਿਹਤ ਸੰਭਾਲ ਦੇ ਲਈ ਕਿਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ, ਉਹਦੇ ਬਾਰੇ ਜਾਣਕਾਰੀ ਦਿੱਤੀ ਗਈ ਤੇ ਨਾਲ ਨਾਲ ਐਨਐਸ ਤੇ ਰੈੱਡ ਰਿਬਨ ਦੇ ਵਲੰਟੀਅਰ ਦੁਆਰਾ ਉਹਨਾਂ ਨੂੰ ਆਪਣੇ ਮੌਸਮ ਨੂੰ ਧਿਆਨ ਵਿੱਚ ਰੱਖਦੇ ਹੋਏ ਕੋਟਿਆਂ ਦੀ ਵੰਡ ਕੀਤੀ ਗਈ ਹੈ, ਸਵੈਟਰਾਂ ਦੀ ਵੰਡ ਕੀਤੀ, ਗਰਮ ਕੱਪੜਿਆਂ ਦੀ ਵੰਡ ਕੀਤੀ ਗਈ, ਤਾਂ ਕਿ ਉਹ ਲੋਕ ਜਿੰਨਾ ਕੁ ਸਹਿਯੋਗ ਉਹਨਾਂ ਵਲੰਟੀਅਰ ਦੁਆਰਾ ਹੋ ਸਕੇ ਉਹਨਾਂ ਦਾ ਕਰ ਸਕਣ ਤੇ ਉਹਨਾਂ ਦੁਆਰਾ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ, ਉਹ ਸਮੱਸਿਆਵਾਂ ਨੂੰ ਚੰਗੀ ਤਰ੍ਹਾਂ ਵਾਚ ਕੇ ਸਮਾਜ ਦੇ ਵਿੱਚ ਜਿਹੜੇ ਅੱਜ ਕੱਲ੍ਹ ਦੇ ਸਮਾਜ ਦੇ ਵਿੱਚ ਜਿੰਨੀਆਂ ਵੀ ਸਮੱਸਿਆਵਾਂ ਨੇ, ਉਹਨਾਂ ਦਾ ਹੱਲ ਕਰਨ ਦੇ ਲਈ ਉਹਨਾਂ ਦੇ ਵੱਲੋਂ ਇਹ ਜਿਹੜਾ ਸਮੱਸਿਆਵਾਂ ਨੂੰ ਹੱਲ ਕਰਨ ਦੇ ਲਈ ਅਹਿਦ ਲਿਆ ਗਿਆ ਜਿਹੜਾ ਵਿਦਿਆਰਥੀਆਂ ਦੇ ਵੱਲੋਂ।